ਹਾਂ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜੋ ਜਾਣਕਾਰੀ ਹੈ, वो जानकारी है जी, ਸ਼ਿੰਗਰਫ ਕੇ ਹਵਾਲੇ ਸੇ ਜਾਣਕਾਰੀ ਹੈ। ਜਿਹੜੇ ਦੋਸਤ ਮਿੱਤਰ ਭੈਣਾਂ ਭਰਾਵਾਂ ਨੂੰ ਸਮਝ ਆਵੇ ਜੀ, ਉਹ ਗੌਰ ਕਰਿਓ, ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਜਿਹੜੇ ਭਰਾਵਾਂ ਨੂੰ ਸਮਝ ਨਾ ਆਵੇ ਗੱਲ, ਉਹ ਵਾਰ-ਵਾਰ ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਿਓ। ਯਦਿ ਫਿਰ ਵੀ ਸਮਝ ਨਾ ਆਵੇ ਗੱਲ ਤਾਂ ਖਹਿੜਾ ਛੱਡੋ, ਹੋਰ ਬੜੇ ਕੰਮ ਨੇ ਜੀ, ਹੋਰ ਕੰਮ ਕੀਤਾ ਜਾਵੇ ਕੋਈ। ਤੇ ਗੱਲ ਕਰਦੇ ਹਾਂ ਜੀ ਸੰਖ ਨਮੋਲੀ ਦੀ। ਜਿਹੜੀ ਸੰਖ ਨਮੋਲੀ ਹੈ, ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਖੜ੍ਹੀ ਹੁੰਦੀ ਹੈ ਤੇ ਇੱਕ ਜ਼ਮੀਨ ਤੇ ਵਿਛੀ ਹੁੰਦੀ ਹੈ। ਉਸ ਤੋਂ ਇਲਾਵਾ ਜੀ ਸੰਖ ਨਮੋਲੀ ਤਿੰਨ ਚਾਰ ਰੰਗਾਂ ਦੀ ਹੁੰਦੀ ਹੈ। ਸਫੇਦ ਫੁੱਲ ਪੀਲਾ ਜੀਰਾ, ਸਫੇਦ ਫੁੱਲ ਪੀਲਾ ਜੀਰਾ ਲਾਲ ਫਲ ਵਾਲੀ ਵੀ ਹੁੰਦੀ ਹੈ ਜੀ, ਤੇ ਸਫੇਦ ਫਲ ਵਾਲੀ ਵੀ ਹੁੰਦੀ ਆ, ਪੀਲੇ ਫਲ ਵਾਲੀ ਵੀ ਹੁੰਦੀ ਆ। ਗੁਲਾਬੀ ਫੁੱਲ ਵਾਲੀ ਵੀ ਸੰਖ ਨਮੋਲੀ ਹੁੰਦੀ ਹੈ ਜੀ, ਨੀਲੇ ਫੁੱਲ, ਜਾਮਣੀ ਜਿਹੇ ਫੁੱਲ ਵਾਲੀ ਵੀ ਹੁੰਦੀ ਹੈ ਤੇ ਕਾਲੇ ਫੁੱਲਾਂ ਵਾਲੀ ਵੀ ਹੁੰਦੀ ਹੈ, ਤੇ ਸਾਰਾ ਫੁੱਲ ਸਫੇਦ ਔਰ ਜੀਰਾ ਸਫੇਦ ਵਾਲੀ ਵੀ ਹੁੰਦੀ ਹੈ। ਇੱਕ ਮੋਟੀ ਹੁੰਦੀ ਹੈ, ਸੰਖ ਨਮੋਲਾ ਵੀ ਹੁੰਦਾ ਜੀ ਇੱਕ, ਜੰਗਲੀ ਬੈਂਗਣ ਵੀ ਕਹਿੰਦੇ ਨੇ ਇਹਨੂੰ। ਤੇ ਹੋਰ ਅਲੱਗ-ਅਲੱਗ ਖਿੱਤੇ ਦੇ ਵਿੱਚ ਅਲੱਗ-ਅਲੱਗ ਭਾਸ਼ਾਵਾਂ ਦੇ ਨਾਲ ਇਹਨੂੰ ਜਾਣਿਆ ਜਾਂਦਾ ਜੀ। ਸਾਡੇ ਤੇ ਇੱਧਰ ਪੰਜਾਬ ਦੇ ਵਿੱਚ ਇਹਨੂੰ ਸੰਖ ਨਮੋਲੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਔਰ ਸੰਖ ਨਮੋਲੀ ਦਾ ਨੁਗਦਾ ਬਣਾ ਕੇ ਇਹਦੇ ਵਿੱਚ ਸਿੰਗਰਫ ਲਾ ਕੇ ਪਕਾਓ, ਤਿੰਨ ਚਾਰ ਅਮਲ ਦੁਹਰਾ ਦਿਓ। ਸੰਖ ਨਮੋਲੀ ਦੇ ਵਿੱਚ ਜਿਹੜੀ ਸਿੰਗਰਫ ਬਣਦੀ ਹੈ, ਉਹ ਬੜੀ ਜ਼ਬਰਦਸਤ ਆਲਾ ਤਰੀਨ ਸਿੰਗਰਫ ਬਣਦੀ ਹੈ। ਸੰਖ ਨਮੋਲੀ ਦੇ ਵਿੱਚ ਕਾਇਮ ਕੀਤੀ ਹੋਈ ਸਿੰਗਰਫ ਨੂੰ ਤੁਸੀਂ 5 ਤੋਲੇ ਗੰਧਕ ਪਿਲਾਉਣੀ ਹੈ ਜੀ, ਚੁਟਕੀ ਚੁਟਕੀ ਮਾਰ ਕੇ, ਜਿੰਨਾ ਤੁਹਾਡਾ ਟਾਈਮ ਲੱਗੇ, ਕੋਈ ਕਾਹਲ ਨਹੀਂ ਕਰਨੀ ਤੇ ਬੜੇ ਟਿਕਾਓ ਦੇ ਨਾਲ ਇਹਨੂੰ ਤੁਸੀਂ ਪਿਲਾਉਣੀ ਹੈ। ਚੀਨੀ ਮਿੱਟੀ ਕੱਪ ਦੇ ਵਿੱਚ ਸਿੰਗਰਫ ਦੀ ਡਲੀ ਰੱਖੋ, ਜਿਹੜੀ ਸੰਖ ਨਮੋਲੀ ਦੇ ਵਿੱਚ ਕਾਇਮ ਕੀਤੀ ਹੋਈ ਹੈ, ਇੱਕ ਚੁਟਕੀ ਪਾਓ, ਰੇਤ ਜੰਤਰ ਦੇ ਉੱਪਰ ਇਹ ਗੰਧਕ ਥੋੜ੍ਹੀ ਥੋੜ੍ਹੀ ਪਿਲਾਓ ਜੀ ਇਹਨੂੰ। ਸਿੰਗਰਫ ਦੇ ਉੱਪਰ ਗੰਧਕ ਵੱਜਣ ਦੇ ਨਾਲ ਜਿਹੜੀ ਗੰਧਕ ਹੈ, ਇਹ ਨੀਮ ਕਾਇਮ ਹੋ ਜੂਗੀ। ਥੋੜ੍ਹਾ ਟਾਈਮ ਲਊਗੀ, ਇੰਨੀ ਜਲਦੀ ਨਹੀਂ ਸੜਨਾ ਇਹਨੇ, ਟਾਈਮ ਲੱਗੂਗਾ ਜੀ ਥੋੜ੍ਹਾ। ਤੇ ਬੜੇ ਆਰਾਮ ਦੇ ਨਾਲ ਇਹ 5 ਤੋਲੇ ਗੰਧਕ ਜਜ਼ਬ ਕਰਾਉਣੀ ਹੈ ਜਾਂ ਕਹਿ ਲਓ ਵੀ ਸਾੜਨੀ ਹੈ ਸਿੰਗਰਫ ਦੇ ਉੱਪਰ। ਤੇ ਇਹ ਸਿੰਗਰਫ ਹੈ ਜਿਹੜਾ 1 ਤੋਲਾ ਚਾਂਦੀ ਤੇ 1 ਰੱਤੀ ਵੱਜਣ ਦੇ ਕਾਬਲ ਹੋ ਜਾਣੀ ਹੈ ਜੀ। ਜਦੋਂ ਇਹਨੂੰ ਮੁਕੰਮਲ ਗੰਧਕ ਖਿਲਾ ਦੋਗੇ, ਫਿਰ ਆਪਨੇ ਨੌਸ਼ਾਦਰ ਦੇ ਹਵਾਈ ਤੇਲ ਵਿੱਚ ਇਹਨੂੰ ਖਰਲ ਤਸੀਹਾ ਕਰਨਾ ਚਾਰ ਤੋਂ ਪੰਜ ਮਰਤਬਾ, ਠੀਕ ਹੈ ਜੀ। ਚਾਰ ਤੋਂ ਪੰਜ ਮਰਤਬਾ ਖਰਲ ਤਸੀਹਾ ਕਰਨ ਤੋਂ ਬਾਅਦ ਇਹ ਜਿਹੜੀ ਸਿੰਗਰਫ ਹੈ, ਇਹ ਤਿਆਰ ਹੈ ਜੀ, ਰੈਡੀ ਹੈ। 1 ਤੋਲਾ ਚਾਂਦੀ ਤੇ ਇਹ ਪਊ ਜੀ 1 ਰੱਤੀ, ਮੁਕੰਮਲ ਹੋਊ ਜੀ, ਕੋਈ ਤੁਖਮ ਤਖਮ ਦੇਣ ਦੀ ਇਹਨੂੰ ਲੋੜ ਨਹੀਂ। ਜਿਹੜੇ ਭਰਾਵਾਂ ਨੂੰ ਸਮਝ ਆ ਗਈ ਜੀ, ਉਹ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਤੇ ਜਿਨ੍ਹਾਂ ਨੂੰ ਭਾਈ ਨਾ ਸਮਝ ਆਵੇ, ਉਹ ਖਹਿੜਾ ਛੱਡੋ, ਹੋਰ ਕੋਈ ਕੰਮ ਕਰ ਲਓ। ਤੇ ਬਾਕੀ ਠੀਕ ਹੈ ਜੀ ਗੱਲ। ਸਤਿ ਸ਼੍ਰੀ ਅਕਾਲ।